ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਜਗਜੀਤ ਸਿੰਘ, ਵਾਈਸ ਪੰਜਾਬ ਪ੍ਰਧਾਨ, ਇਨਸਾਫ ਟੀਮ ਪੰਜਾਬ ਜਥੇਬੰਦੀ, ਜੋ ਕਿ ਤੁਹਾਨੂੰ ਪਤਾ ਹੀ ਹੈ, ਬੜੇ ਲੰਬੇ ਸਮੇਂ ਤੋਂ ਖੇਤੀ ਖਸਖਸ ਦੇ ਮੁੱਦੇ ਤੇ ਲੈ ਕੇ ਲੜ ਰਹੇ ਹਾਂ। ਤੁਹਾਨੂੰ ਪਤਾ ਹੈ ਵੀ ਆਹ ਮਾਰੂ ਨਸ਼ੇ, ਸਮੈਕ, ਗੋਲੀਆਂ, ਚਿੱਟਾ, ਇਹ ਸਾਰਾ ਬੰਦ ਹੋ ਜੇ ਤੇ ਕੁਦਰਤੀ ਖੇਤੀ ਖਸਖਸ ਜਾਣੀ ਕਿ ਫੀਮ ਪੋਸਤ ਇਹ ਲਾਗੂ ਹੋ ਜੇ। ਇਹਦੇ ਨਾਲ ਤੁਹਾਨੂੰ ਪਤਾ ਹੈ, ਇੱਕ ਤਾਂ ਨੰਬਰ ਇੱਕ ਇਹਦਾ ਨੁਕਸਾਨ ਨਹੀਂ ਕੋਈ, ਆਪਾਂ ਕਰੋੜ ਰੁਪਈਆ ਪੂਰਾ ਦੇਖੋ ਇਨਾਮ ਵੀ ਰੱਖਤਾ ਹਨਾ। ਅੱਜ ਤਾਈਂ ਕੋਈ ਵਕੀਲ ਜਾਂ ਕੋਈ ਵੀ ਲਾ ਲਓ ਵੀ ਪੜ੍ਹਿਆ ਲਿਖਿਆ ਇਨਸਾਨ ਇਹ ਗੱਲ ਕਰਨ ਆਇਆ ਨਹੀਂ ਵੀ ਹਾਂ ਭਾਈ ਇਹਦੇ ਨੁਕਸਾਨ ਨੇ। ਕਿਉਂ ਇਹਦਾ ਨੁਕਸਾਨ ਕੋਈ ਦੇਖ ਵੀਰਿਓ ਹੈ ਨਹੀਂ। ਤੇ ਬਚਾਅ ਇਹਦਾ ਇਹੀ ਹੈ ਵੀ ਜੇ ਇਹ ਹੋ ਜੇ, ਆਪਣੇ ਪੰਜਾਬ ਦਾ ਘਾਣ ਹੋਣੋਂ ਬਚ ਜੇ, ਜਵਾਨੀ ਬਚ ਜੇ। ਜਿਹੜੇ ਇਹਨਾਂ ਨੂੰ ਤਾਂ ਜਿਨ੍ਹਾਂ ਨੂੰ ਨੌਲੇਜ ਹੈ, ਜਾਣੀ ਕਿ ਕੁਛ ਬਣਨ ਵਾਲੇ ਆ ਬੱਚੇ, ਉਹਨਾਂ ਨੂੰ ਤਾਂ ਸਰਕਾਰਾਂ ਨੇ ਖੁੱਲ੍ਹ ਦੇ ਰੱਖੀ ਵੀ ਬਾਹਰ ਜਾਓ, ਉਹ ਤਾਂ ਬਾਹਰ ਨੂੰ ਭੱਜੇ ਜਾ ਰਹੇ ਆ। ਜਿਹੜੇ ਕੋਈ ਮਾਤੜੂ ਰਹਿ ਗਏ, ਉਹ ਨਸ਼ੇ ਦੀਆਂ ਓਵਰਡੋਜ਼ਾਂ ਲਾ ਲਓ, ਕਿਵੇਂ ਲਾ ਲਓ ਹਨਾ, ਉਹਨਾਂ ਨਾਲ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤੇ ਕੁਛ ਜਿਹੜੇ ਜਮਾਂ ਅਨਪੜ੍ਹ ਰਹਿ ਗਏ, ਜਾਣੀ ਕਿ ਪੰਜਾਬ 'ਚ ਕੁੱਲ ਮਿਲਾ ਕੇ ਪਿੱਛੇ ਕੁਛ ਨਹੀਂ ਰਿਹਾ, ਖਤਮ ਹੈ। ਪਾਣੀ ਦੇਖੋ, ਤੁਹਾਨੂੰ ਪਤਾ ਆਪਣੇ ਡੂੰਘੇ ਹੋ ਗਏ ਹਨਾ। ਇੱਕ ਇਹਦੇ 'ਚ ਆਪਣਾ ਪਾਣੀ ਦਾ ਵੀ ਬਚਾਅ ਹੈਗਾ, ਜੇ ਆਪਾਂ ਨੂੰ ਖਸਖਸ ਖੇਤੀ ਮਿਲ ਜੇ ਤੇ ਆਪਾਂ ਨੂੰ ਕਿਸਾਨ ਨੂੰ ਇਹਦੇ 'ਚ ਲਾਭ ਹੈ, ਆਮਦਨ ਹੈ। ਤੇ ਸਭ ਤੋਂ ਵੱਡੀ ਆਮਦਨ ਦੇਖੋ, ਆਪਾਂ ਆਪਣੇ ਧੀਆਂ ਪੁੱਤਾਂ ਦਾ ਕਰਕੇ ਫਿਰਦੇ ਆਂ ਹਨਾ, ਸੌ ਮਿਹਨਤਾਂ ਕਰਦੇ ਆਂਗੇ। ਤੇ ਜੇ ਕੱਲ੍ਹ ਨੂੰ ਹੁਣ ਆਪਣੇ ਧੀਆਂ ਪੁੱਤ ਜਾਂ ਆਉਣ ਵਾਲੀ ਪੀੜ੍ਹੀ ਨੇ ਨਸ਼ਿਆਂ 'ਚ ਹੀ ਰੁਲਣਾ ਹੈਗਾ, ਫਿਰ ਆਪਣੀ ਇੰਨੀਆਂ ਮਿਹਨਤਾਂ ਕਰਨ ਦਾ ਜਾਂ ਕੁਛ ਵੀ ਕਰਨ ਦਾ ਲਾ ਲਓ, ਆਪਾਂ ਹੁਣ ਜ਼ਮੀਨਾਂ ਬਚਾਉਣ ਪਿੱਛੇ ਭੱਜੇ ਫਿਰਦੇ ਹਾਂ, ਫਿਰ ਕੋਈ ਫਾਇਦਾ ਨਹੀਂ ਹਨਾ। ਜਾਣੀ ਕਿ ਕੁੱਲ ਮਿਲਾ ਕੇ ਦੋਸਤੋ, ਥੋੜ੍ਹਾ ਜਿਹਾ ਨਾ ਜੇ ਆਪਾਂ ਦਿਮਾਗ ਤੋਂ ਕੰਮ ਲਈਏ, ਇਹ ਆਪਣੇ ਲਈ ਜ਼ਰੂਰੀ ਹੈ। ਇਹਦੇ 'ਚ ਅੱਸੀ ਪਰਸੈਂਟ ਬਿਮਾਰੀਆਂ ਦਾ ਇਲਾਜ ਹੈ। ਨੰਬਰ ਇੱਕ ਆ ਕੈਂਸਰ, ਬਲੱਡ, ਸਿਰ ਦਰਦ ਵਗੈਰਾ ਵਗੈਰਾ ਜੋ ਵੀ ਹਨਾ, ਇਹ ਬਿਲਕੁਲ ਨਹੀਂ ਹੁੰਦਾ ਜਿਹੜਾ ਬੰਦਾ ਇਹਨੂੰ ਵਰਤਦਾ। ਜਾਣੀ ਕਿ ਆਪਾਂ ਇਹ ਨਹੀਂ ਕਹਿੰਦੇ ਵੀ ਇਹਨੂੰ ਡੇਲੀ ਵਰਤੋ ਜਾਂ ਨਸ਼ਾ। ਜਿਵੇਂ ਹੁਣ ਸਾਡੇ ਬਜ਼ੁਰਗ ਸੀ, ਸਾਡਾ ਨਾਨਾ ਵੀ ਸੀਗਾ ਤੇ ਸਾਡੇ ਦਾਦਾ ਜੀ ਵੀ ਸੀਗੇ, ਮਾੜੀ ਮੋਟੀ ਪੰਜ ਚਾਰ ਦਿਨਾਂ ਤੋਂ ਚੱਟ ਲੈਣੀ ਹੈਂ, ਚੰਗਾ ਘਿਓ ਵਗੈਰਾ ਪੀਂਦੇ, ਖੁਰਾਕਾਂ ਸੀ। ਹੁਣ ਪਹਿਲੀ ਗੱਲ ਤਾਂ ਦੇਖੋ ਆਪਣੇ 'ਚ ਲਾਲਚ ਵੱਧ ਗਿਆ ਆਮਦਨ ਦਾ, ਵੀ ਆਪਾਂ ਆਮਦਨ ਵਧਾਈਏ। ਆਪਾਂ ਯੂਰੀਆ ਦੇ ਗੱਟੇ ਨਾ ਕਣਕ 'ਚ ਅੱਠ ਅੱਠ ਪਾਈ ਜਾਂਦੇ ਹੈਗੇ। ਅੱਠ ਤਾਂ ਮੈਂ ਗਿਣੇ ਹੋਏ ਆ, ਵਿੱਚ ਹੋ ਸਕਦਾ ਵੱਧ ਕੇ ਪਾਉਂਦੇ ਹੋਣ। ਤੇ ਡੀ ਏ ਪੀ ਵਗੈਰਾ, ਜਾਣੀ ਕਿ ਕੁੱਲ ਮਿਲਾ ਕੇ ਜ਼ਹਿਰਾਂ ਹੀ ਆਪਣੇ ਖਾਣੇ 'ਚ ਵੀ।
ਤੇ ਬਿਮਾਰੀਆਂ ਵਧ ਗਈਆਂ। ਜਿਹੜਾ ਆਪਣਾ ਪਾਣੀ ਹੈਗਾ, ਇਹ ਤੁਹਾਨੂੰ ਪਤਾ ਵੀ ਇਹ ਕੈਂਸਰ ਦਾ ਘਰ ਹੈ, ਇਹ ਕੈਂਸਰ ਹੈਗਾ, ਇਹ ਵੀ ਤੁਹਾਨੂੰ ਪਤਾ ਵੀ ਨਿਰੀ ਬਿਮਾਰੀ ਹੈ, ਹਨਾ। ਆਪਣਾ ਪਾਣੀ ਵੀ ਪੀਣ ਯੋਗ ਕਿਤੇ ਵੀ ਨਹੀਂ ਰਿਹਾ, ਹਰ ਇੱਕ ਥਾਂ ਆਰ ਓ ਦਾ ਚੱਲਦਾ ਹੈਗਾ, ਕਿਤੇ ਪੀਣ ਵਾਲਾ ਪਾਣੀ ਨਹੀਂ ਰਿਹਾ। ਆਪਣਾ ਜਿਹੜਾ ਆਉਂਦਾ ਕੱਸੀਆਂ ਦਾ, ਸੂਏ, ਖਾਲਾਂ, ਨਹਿਰਾਂ ਦਾ, ਹਨਾ, ਇਹ ਵੀ ਆਪਣੇ ਕੋਲੇ ਕੋਈ ਐਡਾ ਸਾਫ਼ ਸੁਥਰਾ ਨਹੀਂ ਆਉਂਦਾ। ਇਹਦੇ 'ਚ ਵੀ ਦੇਖੋ ਤੁਹਾਨੂੰ ਪਤਾ ਵੀ ਥਾਂ ਥਾਂ ਆਪਣੇ ਫੈਕਟਰੀਆਂ ਦਾ ਗੰਦ ਪੈਂਦਾ ਹੈਗਾ। ਤੇ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਦੋਸਤੋ, ਆਪਣੀ ਜਥੇਬੰਦੀ ਬਹੁਤ ਚਿਰ ਤੋਂ ਲੜ ਰਹੀ ਹੈ, ਇਨਸਾਫ ਟੀਮ ਖੇਤੀ ਖਸਖਸ ਲਈ, ਵੀ ਇਹਦਾ ਇੱਕ ਵੀ ਨੁਕਸਾਨ ਨਹੀਂ। ਬੰਦਾ ਵੈਸੇ ਤਾਂ ਜਿਹੜਾ ਆਪਣਾ ਖਾਣਾ ਤਾਂ ਰੋਟੀ ਵੀ ਮਾੜੀ ਹੈ ਜੇ ਆਪਾਂ ਲੋੜ ਤੋਂ ਵੱਧ ਖਾ ਲਈਏ, ਉਹ ਚੀਜ਼ ਇਹਦੀ ਹੈ, ਜੇ ਆਪਾਂ ਲੋੜ ਤੋਂ ਵੱਧ ਵਰਤਾਂਗੇ ਇਹਨੂੰ ਫਿਰ ਤਾਂ ਇਹ ਨਸ਼ਾ ਹੈ। ਜੇ ਆਪਾਂ ਕਦੇ ਕਤਾਈ ਸ਼ੌਂਕ ਵਜੋਂ ਜਾਂ ਸਿਹਤ ਵਜੋਂ ਵਰਤਣਾ ਵੀ ਤੰਦਰੁਸਤ ਰਹੇ, ਫਿਰ ਇਹ ਇੱਕ ਦਵਾਈ ਹੈ, ਦਵਾਈਆਂ 'ਚ ਪੈਂਦੀ ਹੈ। ਤੇ ਬਾਕੀ ਵੱਡੀ ਗੱਲ ਇਹ ਹੈ ਵੀ ਦੇਖੋ ਹਸਪਤਾਲਾਂ 'ਚ ਗੋਲੀ ਮਿਲਦੀ ਹੈ, ਸਭ ਤੋਂ ਘਾਤਕ ਹੈ। ਰਿਜ਼ਲਟ ਕੱਢੇ ਹੋਏ ਨੇ ਨਮਰਦ ਤੋਂ ਲੈ ਕੇ ਉਹ ਸ਼ੁਕਰਾਣੂ ਮਾਰਦੀ ਹੈ ਬੰਦੇ ਦੇ, ਜਾਣੀ ਕਿ ਬੱਚਾ ਪੈਦਾ ਕਰਨ ਦੇ ਯੋਗ ਉਹ ਨਹੀਂ ਰਹਿੰਦਾ। ਇਹ ਤੁਹਾਨੂੰ ਪਤਾ ਹੀ ਹੈ। ਦੇਖੋ ਨਾ, ਡਾਕਟਰ ਰਣਜੀਤ ਸਿੰਘ, ਜਗਮੀਤ ਸਿੰਘ ਜੱਗਾ ਇਹਦੇ ਤੇ ਬਹੁਤ ਸਟੱਡੀ ਕਰਦੇ ਆ, ਬਹੁਤ ਤੁਹਾਨੂੰ ਸਮਝਾਉਂਦੇ ਵੀ ਹੈ ਜਿਵੇਂ ਜਿਵੇਂ ਉਹਨਾਂ ਦਾ ਪਤਾ ਲੱਗਦਾ ਵੀ। ਕਹਿਣ ਦਾ ਭਾਵ ਜੇ ਹੋ ਜੂ, ਬੇਸ਼ੱਕ ਆਪਾਂ ਨੂੰ ਸਰਕਾਰ ਮੁੱਲ ਦੇ ਦਿਆ ਕਰੇ, ਆਪਾਂ ਮੁੱਲ ਵੀ ਖਰੀਦ ਲਾਂਗੇ। ਜਿਵੇਂ ਹੁਣ ਇਹ ਹਸਪਤਾਲਾਂ 'ਚ ਗੋਲੀ ਦਿੰਦੀ ਹੈ, ਠੇਕਿਆਂ ਤੇ ਸ਼ਰਾਬ ਵਿਕਦੀ ਹੈ, ਉਹ ਵੀ ਇੱਕ ਨਸ਼ਾ ਹੈ, ਉਹ ਸਭ ਤੋਂ ਭੈੜਾ ਤੇ ਗੰਦਾ ਤੇ ਘਾਤਕ ਨਸ਼ਾ। ਫਿਰ ਉਹ ਸਰਕਾਰ ਕਿਉਂ ਨਹੀਂ ਬੰਦ ਕਰਦੀ? ਜਾਂ ਜਿਹੜੇ ਲੋਕ ਇਹ ਸਾਡੇ ਤੇ ਉਂਗਲ ਚੁੱਕ ਲਾਂਦੇ ਆ, ਉਹ ਲੋਕ ਫਿਰ ਇਹ ਠੇਕੇ ਕਿਉਂ ਨਹੀਂ ਬੰਦ ਕਰਾਉਂਦੇ? ਕੁੱਲ ਦੇ ਘਰੇ ਕਲੇਸ਼ ਹੈ। ਮੇਰਾ ਯਾਰ ਦੋਸਤ ਹੈ, ਵੈਸੇ ਉਹ ਰਲਦਾ ਗਾ ਜ਼ਿਮੀਂਦਾਰ ਨਾਲ ਸੀਰੀ, ਉਹ ਨਾ ਜਿੱਦੇ ਸ਼ਰਾਬ ਪੀ ਲੇ ਘਰੇ ਕਲੇਸ਼, ਨੰਬਰ ਦੋ ਖਰਚਾ ਦੁੱਗਣਾ ਤਿੱਗਣਾ, ਦਾਰੂ ਵਾਲੇ ਦਾ ਦਿਲ ਵੱਡਾ ਹੋ ਜਾਂਦਾ, ਉਹ ਫਿਰ ਤਕਰਾਨੇ ਉਡਾਉਂਦਾ ਉਹਨੂੰ, ਉਹ ਮੌਕਾ ਨਹੀਂ ਯਾਦ ਰਹਿੰਦਾ ਵੀ ਕੱਲ੍ਹ ਨੂੰ ਪੈਸਾ ਕਿਵੇਂ ਕਮਾਉਣਾ, ਉਦੋਂ ਮੌਕਾ ਹੀ ਯਾਦ ਹੁੰਦਾ ਵੀ ਆਪਾਂ ਚੱਕ ਦੋ ਫੱਟੇ, ਦਿਲ ਵੱਡਾ ਕਰ ਦਿੰਦੀ ਹੈ। ਤੇ ਇਹਨੂੰ ਕਿਉਂ ਨਹੀਂ ਲੋਕ ਬੰਦ ਕਰਾਉਂਦੇ ਉਂਗਲਾਂ ਚੁੱਕਣ ਵਾਲੇ? ਵੀ ਯਾਰ ਇਹ ਵੀ ਸਭ ਤੋਂ ਦੇਖ ਆਪਣੇ ਗੁਰਦੁਆਰੇ, ਮੰਦਰ, ਥਾਂ ਥਾਂ ਹਰ ਇੱਕ ਥਾਂ ਤੇ ਕੋਲੇ ਠੇਕਾ ਹੈਗਾ, ਕੋਈ ਇਹੋ ਜਿਹੀ ਜਗ੍ਹਾ ਨਹੀਂ ਕਿਤੇ ਆਪਾਂ ਧਰਮ ਸਥਾਨ ਤੇ ਜਾਂਦੇ ਹਾਂ, ਉਹਦੇ ਕਿਲੋ, ਦੋ ਕਿਲੋਮੀਟਰ, ਤਿੰਨ ਕਿਲੋਮੀਟਰ ਦੇ ਨਜ਼ਦੀਕ ਹੋਣਾ ਹੀ ਹੋਣਾ ਠੇਕਾ। ਵੀ ਯਾਰ ਇਹ ਵੀ ਤੁਸੀਂ ਬੰਦ ਕਰਾਓ ਜੇ ਤੁਹਾਨੂੰ ਇਹ ਐਡਾ ਹੀ ਹੋਲਾ। ਇਹ ਸਭ ਤੋਂ ਗੰਦਾ ਨਸ਼ਾ ਹੈਗਾ। ਤੇ ਨਾ ਤੁਹਾਨੂੰ ਪਤਾ ਵੀ ਇੱਕ ਬੋਤਲ ਤੇ ਕਿੰਨੇ ਲੀਟਰ ਪਾਣੀ ਲੱਗਦਾ ਇਹਨੂੰ ਬਣਾਉਣ ਤੇ, ਹਨਾ। ਕੁੱਲ ਮਿਲਾ ਕੇ ਜਿਹੜਾ ਸਾਡੀ ਜਥੇਬੰਦੀ ਦਾ ਫਰਜ਼ ਹੈ ਇਹ ਹੈ ਵੀ ਦੋਸਤੋ ਤੁਸੀਂ ਸਾਡਾ ਸਾਥ ਦਿਓ। ਆਪਾਂ ਮੁੱਦਾ ਖੇਤੀ ਖਸਖਸ ਦੇ 'ਚ ਲੜਦੇ ਹੈਗੇ ਵੀ ਆਪਣਾ ਇਹ ਹੱਲ ਹੋਵੇ, ਚਾਹੇ ਤਾਂ ਇਹ ਠੇਕਿਆਂ 'ਤੇ ਸਰਕਾਰ ਆਪਾਂ ਨੂੰ ਮੁੱਲ ਦੇਵੇ, ਜਿਵੇਂ ਸ਼ਰਾਬ ਵੇਚਦੀ ਹੈ ਠੇਕਿਆਂ 'ਤੇ, ਸਰਕਾਰ ਦੀ ਆਮਦਨ ਵਧੇ। ਅਤੇ ਜੇ ਆਪਾਂ ਨੂੰ ਖੇਤੀ ਦਿੰਦੀ ਹੈ ਤਾਂ ਅੰਤ ਹੀ ਨਹੀਂ ਆਪਣੀ, ਹੋਰ 'ਚ ਆਪਣੀ ਆਮਦਨ ਵੀ ਵੱਧਦੀ ਹੈ, ਸਰਕਾਰ ਦੀ ਤਾਂ ਵਧਣੀ ਵਧਣੀ, ਆਪਣੀ ਵੀ ਵੱਧਦੀ ਹੈ। ਕਿ ਆਪਾਂ ਤੋਂ ਸਰਕਾਰਾਂ ਖਰੀਦਣਗੀਆਂ ਹੈ ਨਾ, ਜਾਂ ਏਜੰਸੀਆਂ ਲਾ ਲਓ ਖਰੀਦਣਗੀਆਂ, ਆਪਣੀ ਆਮਦਨ ਵੀ ਵੱਧਦੀ ਹੈ ਅਤੇ ਆਪਾਂ ਨੂੰ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ। ਭਰਾਵੋ, ਮੈਂ ਆਪਾਂ ਹੁਣ ਨਾ ਜਿਹੜੇ ਤਾਂ ਸਾਡੇ ਨਾਲ ਵਿੱਚ ਕਮੈਂਟ ਕਰਦੇ ਹੁੰਦੇ ਆ ਜਦੋਂ ਬੋਲਣ ਵਾਲੇ ਆ, ਵੀਰ ਮੇਰੇ ਤੁਸੀਂ ਉਹ ਠੇਕਿਆਂ 'ਤੇ ਜ਼ੋਰ ਲਾਓ ਯਾਰ, ਉਹ ਬੰਦ ਕਰਾਓ। ਮੈਂ ਉਹਨਾਂ ਦੇ ਬਰਖਲਾਫ ਹੈਗਾ ਠੇਕਿਆਂ ਦੇ। ਕਿਉਂ ਯਾਰ ਤੁਸੀਂ ਠੇਕਿਆਂ ਬਾਰੇ ਕਿਉਂ ਨਹੀਂ ਬੋਲਦੇ? ਥਾਂ ਥਾਂ ਸੜਕ 'ਤੇ ਥਾਂ ਥਾਂ ਠੇਕਾ ਭੈਣ ਚੋ, ਥਾਂ ਥਾਂ ਜਿੰਨੇ ਐਕਸੀਡੈਂਟ ਹੁੰਦੇ ਆ ਸਭ ਸ਼ਰਾਬ ਦੇ ਕਾਰਨ। ਜਿੰਨੇ ਕੇਸ ਥਾਣਿਆਂ 'ਚ ਵੱਡਾ ਟੁੱਕੀ ਦੇ ਆ, ਕਿਸੇ ਦਾ ਸਿਰ ਪਾੜਤਾ, ਬਾਂਹ ਤੋੜਤੀ, ਸਭ ਸ਼ਰਾਬ ਦੇ ਕਾਰਨ, ਕਿ ਸ਼ਰਾਬ ਪੀ ਕੇ ਲੜਦੇ ਆ। ਇਹ ਯਾਰ ਤੁਸੀਂ ਇਹ ਬੰਦ ਕਰਾਓ। ਅਤੇ ਜਿਹੜੀ ਮੈਂ ਤੁਹਾਨੂੰ ਅਪੀਲ ਕਰਦਾ ਦੇਖ ਇਨਸਾਫ ਟੀਮ ਪੰਜਾਬ ਜਥੇਬੰਦੀ ਵੱਲੋਂ, ਇਹ ਦੋਸਤੋ ਇਹ ਹੈਗੀ ਵੀ ਭਰਾਵੋ ਦੇਖ ਆਪਾਂ ਹੁਣ ਨਾ ਆਹ ਮੂਹਰਲੇ ਮਹੀਨੇ ਦੇ ਵਿੱਚ ਰੈਲੀ ਰੱਖਣ ਜਾ ਰਹੇ ਹਾਂ। ਤੁਹਾਨੂੰ ਤਰੀਕ ਦੱਸਾਂਗੇ ਆਪਾਂ, ਤਰੀਕ ਮਿਥ ਲਗੇ ਅਤੇ ਉਦੋਂ ਵੱਧ ਚੜ੍ਹ ਕੇ ਵੀਰੇ ਤੁਸੀਂ ਉੱਥੇ ਪਹੁੰਚਣਾ ਹੈਗਾ। ਤਰੀਕ ਤੁਹਾਨੂੰ ਮੈਂ ਵੀਡੀਓ ਜਰਗੇ ਸਾਡੇ ਆਪਣੇ ਸੂਬਾ ਪ੍ਰਧਾਨ ਜਗਮੀਤ ਸਿੰਘ ਜੱਗਾ ਜੀ ਨਾਲ ਗੱਲ ਕਰਕੇ ਤਰੀਕ ਤੁਹਾਨੂੰ ਦੱਸ ਦਾਂਗੇ। ਸ਼ਾਇਦ ਪਹਿਲਾਂ ਤਾਂ ਦੋ ਅਕਤੂਬਰ ਸੀਗੀ ਪਿਛਲੇ ਸਾਲ ਤਾਂ, ਅਤੇ ਐਤਕੀ ਆਪਾਂ ਜੋ ਡਿਸਕਸ ਹੋਈ ਆਪਾਂ ਕਰਦੇ ਹਾਂ ਵਿਚਾਰ ਹੈ ਨਾ, ਤੁਹਾਨੂੰ ਤਰੀਕ ਦੱਸਾਂਗੇ। ਅਤੇ ਭਰਾ ਮੇਰਿਓ ਆਪਦਾ ਆਪਣਾ ਨਿੱਜੀ ਦਿਲ 'ਤੇ ਹੱਥ ਧਰ ਕੇ ਸੋਚ ਕੇ ਦੇਖਿਓ ਵੀ ਕੱਲ੍ਹ ਨੂੰ ਯਾਰ ਆਪਣੇ ਜਵਾਕ ਵੀ ਹੈ ਨਾ, ਹੋ ਸਕਦਾ ਗਲਤ ਸੰਗਤ 'ਚ ਪੈ ਕੇ ਇਹ ਚਿੱਟੇ ਵਗੈਰਾ ਦੇ ਆਦੀ ਹੋ ਜਾਣ, ਫਿਰ ਬੰਦੇ ਦੀ ਕਮਾਈ ਦਾ ਕੀ ਫਾਇਦਾ। ਵੀ ਜੇ ਆਪਾਂ ਨੂੰ ਕੱਲ੍ਹ ਨੂੰ ਇਹ ਚੀਜ਼ ਆਮ ਹੋ ਜੇ, ਚਿੱਟਾ ਸਮੈਕ ਹੈ ਜਿਹੜੀ, ਇਹ ਜੇ ਕੋਈ ਵੇਚੂਗਾ ਇਹਨੂੰ ਫੜੋ, ਇਹਨੂੰ ਵੀਹ ਸਾਲ ਘੱਟ ਤੋਂ ਘੱਟ ਸਜ਼ਾ ਕਰੋ ਅਤੇ ਉਦੋਂ ਉੱਤੇ ਵਾਲੇ ਨੂੰ ਫਾਂਸੀ। ਇਹ ਫੇਰ ਬੰਦ ਹੋਊ, ਊਂ ਤਾਂ ਨਹੀਂ ਬੰਦ ਹੁੰਦਾ। ਊਂ ਤਾਂ ਯਾਰ ਜੇ ਅੱਜ ਮੈਂ ਇਕੱਲਾ ਜਣਾ ਵੇਚਦਾ, ਮੈਥੋਂ ਲੈਣ ਵਾਲਾ ਸੌ ਹੈ, ਮੈਨੂੰ ਵੀ ਪਤਾ ਵੀ ਉਹਦੇ ਨਾਲ ਉਹ ਸੱਤਰ ਹੈ ਜਿਹੜੇ ਮਰਨਗੇ ਹੀ ਮਰਨਗੇ। ਅਸਲ ਤਾਂ ਸੌ ਹੀ ਨਹੀਂ, ਸੱਤਰ ਤਾਂ ਮਰਨਗੇ। ਅਤੇ ਉਹ ਫਿਰ ਉਹ ਵੇਚਣ ਵਾਲੇ ਨੂੰ ਕਿਉਂ, ਇੱਕ ਨੂੰ ਕਿਉਂ ਹੀ ਨਾ ਠੋਕੋ। ਇਸ ਕਰਕੇ ਭਰਾਵੋ ਇਕੱਲੇ ਨੂੰ ਫਾਂਸੀ ਲਵਾ ਦਿਓ। ਆਪਾਂ ਜਦੋਂ ਇਹ ਆਪਣਾ ਹੱਲ ਹੁੰਦਾ, ਜਿਹੜੇ ਖਾਂਦੇ ਆ ਚਿੱਟਾ ਵਗੈਰਾ ਲੈਂਦੇ ਆ, ਚਲੋ ਉਹ ਮਰੀਜ਼ ਹੈਗੇ, ਉਹ ਆਦੀ ਹੋ ਚੁੱਕੇ ਆ, ਉਹਨਾਂ ਨੂੰ ਇਹ ਫੀਮ ਪੋਸਤ ਦਿੱਤਾ ਜਾਵੇ ਵੀ ਹਾਂ ਭਾਈ ਤੁਸੀਂ ਇਹਦੇ ਨਾਲ ਛੱਡ ਸਕਦੇ ਹੋਗੇ। ਚਲੋ ਜੇ ਨਹੀਂ ਵੀ ਛੱਡਣਾ ਤੁਸੀਂ ਇਹ ਖਾ ਲਓ।
ਇਹ ਮੇਰੀ ਗੱਲ ਤੇ ਕੋਈ ਕੁਛ ਕਹੇ, ਮੈਂ ਨਾ ਇੱਕ ਮਾਂ ਤੋਂ, ਮਾਂ ਦਾ ਮੂੰਹੋਂ ਤੇ ਪਿਓ ਦੇ ਮੂੰਹੋਂ ਇਹ ਗੱਲ ਸੁਣੀ ਹੈ ਵੀ ਪੁੱਤ ਜਗਜੀਤ ਇਹਨੂੰ ਸਮਝਾ ਵੀ ਇਹ ਨਾ ਜਿਹੜੀ ਸਮੈਕ ਪੀਂਦਾ, ਉਦੋਂ ਸਮੈਕ ਸੀ, ਚਿੱਟਾ ਹੁਣ ਚੱਲਿਆ ਗਾ, ਜਾਂ ਚਿੱਟਾ ਪੀਂਦਾ, ਟੀਕਾ ਲਾਉਂਦਾ, ਵੀ ਇਹ ਨਾ ਲਾਵੇ। ਸਾਡੇ ਕੋਲੇ ਜਿਹੜੀ ਪੈਲੀ ਅਸੀਂ ਗਹਿਣੇ ਕਰਕੇ ਬੈ ਕਰਕੇ, ਇਹ ਦੋ ਕਿੱਲਿਆਂ ਦਾ ਠੇਕਾ ਖਾਂਦਾ ਨਹੀਂ, ਕੁੱਲ ਮਿਲਾ ਕੇ ਉਹਨਾਂ ਕੋਲ ਅੱਠ ਦਸ ਕਿੱਲੇ ਸੀ, ਵੀ ਅਸੀਂ ਇਹਨੂੰ ਪੋਸਤ ਲਿਆ ਕੇ ਦੇਵਾਂਗੇ, ਜੇ ਫੀਮ ਖਾਊ ਤਾਂ ਫੀਮ। ਉਹ ਮਾਂ ਦੀ ਨੇ ਪਿਓ ਮੈਨੂੰ ਸੱਦ ਕੇ ਇਹਦੇ ਕੋਲੇ ਖੜਾ ਕੇ ਉਹਨੂੰ ਵੀ ਸਾਡੀਆਂ ਤੂੰ ਅੱਖਾਂ ਸਾਹਮਣੇ ਹੈ, ਇਹ ਨਸ਼ਾ ਕਰ ਲਾ, ਤੈਨੂੰ ਜਮਾਂ ਨਹੀਂ ਕੁਛ ਕਹਿੰਦੇ, ਸਾਡੀਆਂ ਅੱਖਾਂ ਸਾਹਮਣੇ ਤਾਂ ਰਹੇਗਾ, ਸਾਨੂੰ ਸਕੂਨ ਹੈ ਵੀ ਹਾਂ ਸਾਡਾ ਪੁੱਤ ਫਿਰਦਾ ਚੰਗਾ ਚਾਹੇ ਮਾੜਾ, ਤੇ ਜੇ ਤੂੰ ਆਹ ਕਰੇਂਗਾ ਕਦੇ ਮਰ ਜਾਏਗਾ। ਤੇ ਉਹ ਗੱਲ ਹੋਈ ਪੱਕੀ। ਉਹਦੇ ਵਿਚਾਰੇ ਦੇ ਟੀਕਾ ਲੱਗਿਆ, ਬਾਂਹ 'ਚ ਰਹਿ ਗਿਆ ਦੋਸਤੋ, ਉਹ ਆਪਣੀ ਦੁਨੀਆ ਨੂੰ ਅਲਵਿਦਾ ਕਹਿ ਗਿਆ। ਤੇ ਇਹ ਕਈ ਗੱਲਾਂ ਦੇਖ ਕੇ ਨਾ ਸੋਚਾਂ 'ਚ ਪੈ ਜਾਂਦੇ ਆ ਵੀ ਯਾਰ ਆਉਣ ਵਾਲੇ ਦਿਨੋਂ ਦਿਨ ਵੱਧਦਾ ਜਾਂਦਾ ਕੰਮ, ਤੇ ਮੁੱਦੇ ਨੂੰ ਕੋਈ ਉਠਾਉਂਦਾ ਨਹੀਂ ਦੋਸਤੋ। ਇਹ ਲੋਕ ਸਾਥ ਨਹੀਂ ਦਿੰਦੇ, ਪੁੱਠੇ ਕੰਮ ਵੱਲ ਤਾਂ ਬਹੁਤ ਦਿੰਦੇ ਨੇ। ਤੇ ਭਰਾ ਮੇਰੇ, ਮੇਰੀ ਇਹੀ ਬੇਨਤੀ ਹੈ ਵੀ ਵੀਰ ਬਣ ਕੇ ਮਿੰਨਤ ਨਾਲ ਕਹਿਣਾ ਤੁਸੀਂ, ਮੈਂ ਤੁਹਾਨੂੰ ਤਰੀਕ ਦੱਸੂ, ਆਪਾਂ ਮੂਹਰਲੇ ਮਹੀਨੇ 'ਚ ਰੈਲੀ ਰੱਖਣ ਜਾ ਰਹੇ ਹਾਂ ਮੁਕਤਸਰ ਸਾਹਿਬ। ਆਪ ਮੁਹਾਰੇ ਆਪਣੇ ਵਹੀਕਲਾਂ ਤੇ, ਚਾਹੇ ਰਲ ਮਿਲ ਕੇ ਇਕੱਠੇ ਹੋ ਕੇ ਬੱਸ ਕਰਾਓ, ਮੇਰੇ ਪਿੰਡੋਂ ਬੱਸ ਜਾਂਦੀ ਹੁੰਦੀ ਹੈ ਜਿਹੜੇ, ਉਹ ਇੱਥੇ ਆ ਜਾਓ, ਚਾਹੇ ਆਪਣੇ ਵਹੀਕਲਾਂ ਤੇ ਬੱਸਾਂ ਤੇ ਕਿਵੇਂ ਵੀ ਉੱਥੇ ਰੈਲੀ 'ਚ ਪਹੁੰਚੋ ਉੱਥੇ, ਤਾਂ ਕਿ ਸਰਕਾਰਾਂ ਦੀਆਂ ਅੱਖਾਂ ਖੁੱਲਣ। ਜਦੋਂ ਇਕੱਠ ਹੋਇਆ ਸਰਕਾਰ ਨੂੰ ਵੀ ਪਤਾ ਲੱਗੂ, ਤਾਂ ਉਹਨੂੰ ਮਜਬੂਰਨ ਹੱਲ ਕਰਨਾ ਪਵੇ। ਇਹ ਭਗਵੰਤ ਮਾਨ ਨੇ ਸਾਡੇ ਨਾਲ ਵਾਅਦਾ ਵੀ ਕਰਿਆ ਸੀ ਵੀ ਮੈਂ ਲਾਗੂ ਕਰਾਊਂ ਜੇ ਆਪਣੀ ਸਰਕਾਰ ਆਉਂਦੀ ਹੈ। ਹੁਣ ਉਹਦੀ ਖੁਦ ਦੀ ਆਪਣੀ ਛੱਡ, ਉਹਦੀ ਖੁਦ ਦੀ ਸਰਕਾਰ ਹੈ, ਉਹਦੇ ਆਪਦੇ ਹੱਥ ਹੱਥ ਵੱਸ ਬਹੁਤ ਹੈ ਗੱਲ। ਉਹ ਹੁਣ ਇਸ ਗੱਲ ਤੇ ਨਹੀਂ ਆ ਰਿਹਾ, ਤਿੰਨ ਸਾਲ ਚਾਰ ਹੋ ਚੱਲੇ ਦੇਖੋ ਨਾ। ਤੇ ਨਾ ਹੀ ਇਹ ਸਰਕਾਰਾਂ ਜਿਹੜੀਆਂ ਇਹ ਕਰਨ, ਕਿਉਂ ਨਾ ਤਾਂ ਅੱਸੀ ਪਰਸੈਂਟ ਤਾਂ ਪੁਲਿਸ ਵਿਹਲੀ ਹੁੰਦੀ ਹੈ, ਅੱਸੀ ਪਰਸੈਂਟ ਡਾਕਟਰ ਵਿਹਲੇ ਹੁੰਦੇ ਆ, ਹਰ ਇੱਕ ਬਿਮਾਰੀ ਦੀ ਇਲਾਜ ਹੈ। ਪੁਲਿਸ ਵਾਲੇ ਵੀ ਰਾਤਾਂ ਨੂੰ ਜਾਂਦੇ ਨੇ, ਨਾਕਿਆਂ ਤੇ ਖੜ੍ਹਦੇ ਆ। ਕਿਉਂ ਖੜ੍ਹਦੇ ਆ? ਰਾਤਾਂ ਨੂੰ ਖੜ੍ਹਨਾ ਜਿਹੜਾ ਚੋਰੀ ਛੁਪੇ ਵੀ ਦੋ ਨੰਬਰ ਵਾਲਾ ਆਊ, ਕਿਸੇ ਕੋਲੇ ਚਿੱਟਾ, ਕਿਸੇ ਕੋਲੇ ਸਮੈਕ, ਵੱਧ ਕੇਸ ਇਹ ਮਿਲਦੇ ਆ। ਇਹ ਵਿਚਾਰੇ ਆਪਦਾ ਉਹੀ ਸਹੀ ਕੰਮ ਕਰਨ ਪਿੰਡਾਂ 'ਚ ਜੋ ਵੀ ਹੈ ਨਾ, ਇਹਨਾਂ ਨੂੰ ਛੁਟਕਾਰਾ ਮਿਲੇ। ਤੇ ਨੰਬਰ ਦੋ ਡਾਕਟਰਾਂ ਤੋਂ, ਹਸਪਤਾਲਾਂ 'ਚੋਂ ਇਹ ਛੁਟਕਾਰਾ ਮਿਲ ਜੂਗਾ। ਕਿਉਂ ਆਮ ਜੇ ਕਿਸੇ ਦਾ ਸਿਰ ਦਰਦ ਹੁੰਦਾ, ਉਹ ਥੋੜ੍ਹਾ ਜਿਹਾ ਚਮਚਾ ਨਸ਼ੇ ਦਾ ਵਧੀਆ ਚੰਗੇ ਦਾ ਲੈ ਲੈਣ ਜਾਂ ਫੀਮ ਚੱਟ ਲੈਣ, ਸਿਰ ਦਰਦ ਬਲੱਡ ਇਹ ਮੈਂ ਅਜਮਾਈਆਂ ਹੋਈਆਂ ਗੱਲਾਂ ਨਾਲ ਦੀ ਨਾਲ ਸੈੱਟ। ਤੇ ਬਸ ਮੈਂ ਬਹੁਤਾ ਤੁਹਾਨੂੰ ਪਤਾ ਵੀ ਗੱਲ ਲੰਮੀ ਚੌੜੀ ਹੋ ਗਈ ਹੈ ਨਾ। ਵੀਰ ਬਣ ਕੇ ਮੂਹਰੇ ਤੁਹਾਨੂੰ ਮੈਂ ਤਰੀਕ ਦੱਸੂਗਾ, ਜਿਹੜੇ ਜਿਹੜੇ ਵੀਰ ਮੇਰੀ ਵੀਡੀਓ ਦੇਖਣਗੇ ਹੈ ਨਾ, ਤੇ ਉਦੋਂ ਜ਼ਰੂਰ ਭਰਾ ਬਣ ਕੇ ਪਹੁੰਚਿਓ, ਤਾਂ ਕਿ ਆਪਾਂ ਆਉਣ ਵਾਲੇ ਭਵਿੱਖ ਨੂੰ, ਬੱਚਿਆਂ ਨੂੰ ਬਚਾ ਸਕੀਏ, ਆਉਣ ਵਾਲੀ ਨਸਲ ਨੂੰ। ਹੁਣ ਵਾਲੀ ਨਸਲ ਤਾਂ ਜਿਹੜੇ ਲੱਗ ਗਿਆ ਉਹ ਤਾਂ ਲੱਗ ਗਿਆ, ਨਵਾਂ ਬੱਚਾ ਨਾ ਲੱਗੇ, ਨਵਾਂ ਭੋਜ ਨਾ ਲੱਗੇ।
ਤੇ ਬਸ ਵਾਰੀ ਵਾਰੀ ਹੀ ਵੀਰ ਬਣ ਕੇ ਮਿੰਨਤ ਨਾਲ ਕਹਿਣੇ ਆ, ਦੇਖੋ ਨਾ ਵੀ ਕੋਈ ਨਵਾਂ ਬੱਚਾ ਇਸ ਕੰਮ 'ਚ ਨਾ ਪਵੇ। ਸਭ ਤੋਂ ਮਾੜਾ ਅਸਲ ਤਾਂ ਦੇਖੋ ਨਸ਼ਾ ਤਾਂ ਰੋਟੀ ਦਾ ਵੀ ਮਾੜਾ ਹੈ, ਉਹ ਵੀ ਨਾ ਜੇ ਕੰਮ ਨਾ ਕਰੀਏ, ਬਿਨਾਂ ਕੰਮ ਤੋਂ ਮਿਲਦੀ ਨਹੀਂ। ਤੇ ਭਰਾ ਮੇਰਿਓ ਵੀ ਉਹ ਮਾਰੂ ਨਸ਼ੇ ਨਾਲੋਂ ਤਾਂ ਇਹ ਨਸ਼ਾ ਚੰਗਾ ਹੈਗਾ, ਜਿਹੜੀ ਸਾਡੀ ਸੋਚ ਹੈ, ਜਿੱਥੋਂ ਤਾਈਂ ਮੈਂ ਅਸੀਂ ਦੇਖਦੇ ਹਾਂ ਵੀ ਪੰਜਾਬ ਨੂੰ ਬਚਾ ਲਓ। ਤੁਹਾਡਾ ਪੰਜਾਬ ਵਾਸੀਓ ਹੱਕ ਬਣਦਾ ਸਾਥ ਦੇਣ ਦਾ, ਇਸ ਮੁੱਦੇ ਤੇ ਲੜਨ ਦਾ ਤੇ ਸਾਡੇ ਨਾਲ ਖੜਨ ਦਾ। ਇਨਸਾਫ ਟੀਮ ਪੰਜਾਬ ਤੇ ਜਾਂ ਆਪਣੀ ਇਸ ਮੁੱਦੇ ਤੇ ਲੜ ਰਹੀ ਹੈਗੀ ਯੂਨੀਅਨ ਜਥੇਬੰਦੀ, ਸਰਦਾਰ ਹਰਭੇਜ ਸਿੰਘ ਸੇਖੋਂ, ਸ਼ਾਇਦ ਤਰਨ ਤਾਰਨ ਕੰਨੀ ਦੇ ਆ, ਪ੍ਰਧਾਨ ਹੈ ਉਹ, ਉਹਨਾਂ ਦੀ ਯੂਨੀਅਨ ਹੈਗੀ ਸ਼ਾਇਦ, ਮੈਂ ਤੁਹਾਨੂੰ ਦੇਖ ਕੇ ਦੱਸਦਾ ਇੱਕ ਮਿੰਟ। ਇਹ ਵੀਰ ਬਹੁਤ, ਜਿਵੇਂ ਡਾਕਟਰ ਰਣਜੀਤ ਸਿੰਘ, ਇਹ ਬਹੁਤ ਉਪਰਾਲਾ ਕਰਦੇ, ਦੇਖੋ ਬਹੁਤ ਕੋਸ਼ਿਸ਼ਾਂ ਕਰਦੇ ਆ ਹਨਾ, ਲੋਕਾਂ ਨੂੰ ਸਮਝਾਉਂਦੇ ਵੀ ਹੈ। ਤੇ ਜਿੱਥੇ ਆਪਣੇ ਮੇਲੇ ਹੈਗੇ, ਕਿਸਾਨ ਮੇਲਾ ਲੱਗਦਾ ਉੱਥੇ ਜਾ ਕੇ ਸਰਦਾਰ ਪ੍ਰਧਾਨ ਹਰਭੇਜ ਸਿੰਘ ਸੇਖੋਂ, ਜਿਵੇਂ ਹੁਣ ਲੁਧਿਆਣੇ ਸੀਗਾ ਯੂਨੀਵਰਸਿਟੀ ਵਗੈਰਾ, ਜਿੱਥੇ ਵੀ ਲੱਗਦਾ ਉੱਥੇ ਜਾ ਕੇ ਮੰਗ ਉਠਾਉਂਦਾ। ਉੱਤਮ ਕਿਸਾਨ ਵੈਲਫੇਅਰ ਯੂਨੀਅਨ ਪੰਜਾਬ, ਪ੍ਰਧਾਨ ਸਰਦਾਰ ਹਰਭੇਜ ਸਿੰਘ ਸੇਖੋਂ ਜੀ। ਇਹ ਵਿਚਾਰੇ ਬੜੇ ਚੰਗੇ ਇਨਸਾਨ ਇਸ ਮੁੱਦੇ ਤੇ ਲੜਨ ਲੱਗੇ ਨੇਗੇ ਤੇ ਇਹਨਾਂ ਦਾ ਵੀ ਤੁਸੀਂ ਸਾਥ ਦਿਓ। ਜਿਹੜੇ ਵੀਰ ਇਹਦੇ ਤਰਨ ਤਾਰਨ ਏਰੀਏ ਦੇ ਨਜ਼ਦੀਕ ਨੇ, ਉਹ ਭਰਾ ਇਹਨਾਂ ਦਾ ਸਾਥ ਦੇਣ ਤੇ ਵੱਧ ਚੜ੍ਹ ਕੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਇਸ ਮੁੱਦੇ ਤੇ ਲੜਦੀਆਂ, ਇਹ ਇੱਕ ਥਾਂ ਇਕੱਠੀਆਂ ਹੋ ਕੇ ਇੱਕ ਝੰਡੇ ਥੱਲੇ ਆਉਣ। ਆਹ ਆਪਣੇ ਮੁਕਤਸਰ ਸਾਹਿਬ ਇਨਸਾਫ ਟੀਮ ਪੰਜਾਬ ਵੱਲੋਂ ਰੈਲੀ ਰੱਖੀ ਜਾ ਰਹੀ ਹੈ, ਉਸ ਰੈਲੀ ਤੇ ਸਭ ਨੂੰ ਨਿੱਘਾ ਸੱਦਾ, ਜੀ ਆਇਆਂ ਆਖਦੇ ਆ। ਤੁਹਾਨੂੰ ਤਰੀਕ ਦੱਸਾਂਗੇ। ਵੀਰ ਬਣ ਕੇ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਧਿਆਨ ਰੱਖਿਓ, ਵੀਡੀਓ ਪਾ ਕੇ ਤੁਹਾਨੂੰ ਦੱਸੂਗਾ ਤੇ ਉਹ ਤੁਸੀਂ ਲਾਜ਼ਮੀ ਪਹੁੰਚਣਾ ਆਪ ਮੁਹਾਰੇ ਹੋ ਕੇ। ਇਹ ਨਹੀਂ ਕਿਸੇ ਨੇ ਕਹਿਣਾ ਵੀ ਹਾਂ ਮੈਂ ਯਾਰ ਉਹ ਉਹਦੇ ਕਹਿਣੇ ਤੇ ਜਾਂਦਾ, ਇਹ ਸਮਝਣਾ ਵੀ ਨਹੀਂ ਮੇਰਾ ਇਹ ਫਰਜ਼ ਬਣਦਾ ਹੈਗਾ ਆਉਣ ਵਾਲੇ ਬੱਚਿਆਂ ਨੂੰ ਬਚਾਉਣਾ। ਤੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਮੇਰੀ ਗੱਲ ਤੁਸੀਂ ਧਿਆਨ ਨਾਲ ਮੇਰਾ ਖਿਆਲ ਸੁਣ ਲਈ ਹੋਊਗੀ ਤੇ ਅਮਰ ਅਮਲ ਕਰਿਓ ਜ਼ਰੂਰ। ਤੁਸੀਂ ਨਿਚੋੜ ਕੱਢ ਕੇ ਦੇਖਿਓ, ਹਰ ਇੱਕ ਪਿੰਡ, ਹਰ ਇੱਕ ਸ਼ਹਿਰ, ਹਰ ਮੰਨ ਲਾ ਵੀ ਥੋੜ੍ਹੇ ਘਰਾਂ ਚੋਂ ਪਤਾ ਲੱਗਦਾ ਹੈਗਾ, ਹਰ ਇੱਕ ਥਾਂ ਇਹ ਜਿਹਾ ਚਿੱਟੇ ਸਮੈਕ ਦਾ ਆਦੀ ਬੈਠਾ ਮਾਰੂ ਨਸ਼ਿਆਂ ਦਾ, ਵੀ ਉਹਨਾਂ ਦੇ ਹਾਲ ਕੀ ਹੈ। ਉਹਨਾਂ ਮਾਂ ਪਿਓ ਉਹ ਵਿਚਾਰੇ ਕਿਸੇ ਕੰਮ ਦੇ ਨਹੀਂ ਰਹਿੰਦੇ, ਘਰੋਂ ਉਹ ਚੋਰੀ ਜੋ ਵੀ ਯਾਰ ਉਹਨਾਂ ਨੇ ਤਾਂ ਹੁਣ ਆਦੀ ਹੈ, ਮਜਬੂਰ ਹੈ, ਸਰਦਾ ਨਹੀਂ ਤੇ ਬਹੁਤ ਬੁਰਾ ਹਾਲ ਹੈ ਉਹਨਾਂ ਘਰਾਂ 'ਚ। ਨਿਗਾਹ ਮਾਰ ਕੇ ਵੀਰ ਬਣ ਕੇ ਇੱਕ ਪੁੰਨ ਸਮਝ ਕੇ ਸਾਡਾ ਸਾਥ ਦਿਓ। ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਇਨਸਾਫ ਟੀਮ ਪੰਜਾਬ ਜਥੇਬੰਦੀ, ਮੈਂ ਜਗਜੀਤ ਸਿੰਘ ਸੰਦੋਹਾ ਤੇ ਇੱਥੇ ਮੇਰੇ ਨਾਲ ਸਾਡੇ ਚਾਚਾ ਜੀ ਲੱਗਦੇ ਨੇ ਜਗਦੇਵ ਸਿੰਘ ਸੰਦੋਹਾ, ਜਨਰਲ ਸਕੱਤਰ।
ਅਸੀਂ ਤੁਹਾਨੂੰ ਦੱਸਾਂਗੇ ਤਰੀਕ ਹੁਣ ਜੋ ਵੀ ਮਾਈ ਮਿਥੀ ਵੀ ਇੱਕ ਇੱਕ ਅੱਧੇ ਦਿਨ ਚ ਡਿਸਕਸ ਕਰਕੇ ਦੱਸਦੇ ਆਂ, ਤੇ ਇੱਥੇ ਜ਼ਰੂਰ ਪਹੁੰਚਣਾ।